ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਜਿਹੜਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ 15 ਅਪ੍ਰੈਲ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰਨੀ ਹੈ, ਕਿੰਨਾਂ ਇਲਾਕਿਆਂ ਵਿੱਚ ਆਪਣੇ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਚੱਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਪੰਜਾਬ ਦੇ 7 ਵਜੇ ਦੀਆਂ ਸ਼ਾਮਾਂ ਦੀਆਂ ਲਾਈਵ ਸਾਈਡ ਤੇ ਵਿੱਚ ਦੱਸੋ, ਆਪਣੇ ਪੰਜਾਬ ਦੇ ਜੋ ਮਾਝੇ ਦੇ ਭਾਗ ਹੋ ਗਏ, ਇਹਨਾਂ ਵਿੱਚ ਥੋੜ੍ਹੇ ਬਹੁਤੇ ਭਾਵੇਂ ਸਿਸਟਮ ਦੇਖਣ ਨੂੰ ਮਿਲ ਰਿਹਾ, ਥੋੜ੍ਹੀ ਬਹੁਤੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਤੇ ਆਪਣੇ ਪਿੱਛੇ ਵੀ ਇੱਕ ਹਲਕਾ ਜਿਹਾ ਸਿਸਟਮ ਆ ਰਿਹਾ ਹੈ, ਜੋ ਕਿ ਆਪਣੇ ਮਾਝੇ ਦੁਆਬੇ ਦੇ ਇਲਾਕਿਆਂ ਨੂੰ ਹੀ ਪ੍ਰਭਾਵਿਤ ਕਰੂਗਾ, ਇਹਨਾਂ ਵਿੱਚ ਦੀ ਗੁਜ਼ਰੂਗਾ। ਪਰ ਸਿਸਟਮ ਨਾਲ ਕੋਈ ਜ਼ਿਆਦਾ ਮੀਂਹ ਕਣੀ ਦੇ ਅਸਰ ਨਹੀਂ ਹਨ, ਆਪਣੇ ਮਾੜੇ ਮੋਟੇ ਬੂੰਦਾਬਾਂਦੀ ਜਾਂ ਕਿਣਮਣ ਹੋ ਸਕਦੀ ਹੈ। ਬਾਕੀ ਤੁਸੀਂ ਹੁਣ ਰੇਨਫੋਲ ਡਾਟਾ ਦੇਖ ਸਕਦੇ ਹੋ, ਆਪਣੇ ਮਾਝੇ ਥੋੜ੍ਹੇ ਇਲਾਕੇ 'ਚ ਨੂੰ ਮੀਂਹ ਦੇਖਣ ਨੂੰ ਮਿਲ ਰਿਹਾ ਤੇ ਰਿਪੋਰਟਾਂ ਇਹ ਵੀ ਆ ਰਹੀਆਂ ਨੇ ਕਿ ਮਾਝੇ ਦੇ ਕਾਫੀ ਇਲਾਕਿਆਂ ਨੂੰ ਗੜੇਮਾਰੀ ਦੇਖਣ ਨੂੰ ਵੀ ਮਿਲੀ। ਜਿੱਦਾਂ ਮੈਂ ਦੱਸਿਆ ਸੀ ਨਾ ਆਪਣੇ ਸਵੇਰ ਦੀ ਵੀਡੀਓ 'ਚ ਕਿ ਆਪਾਂ ਨੂੰ ਮਾਝੇ ਦੁਆਬੇ ਦੇ ਇਲਾਕਿਆਂ ਵਿੱਚ ਹੀ ਜ਼ਿਆਦਾ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਸਾਡਾ ਇਲਾਕਾ ਵੀ ਦੁਆਬਾ ਹੈ, ਪਰ ਸਾਡੇ ਜ਼ਿਲ੍ਹੇ ਵਿੱਚ ਤਾਂ ਮੀਂਹ ਜ਼ਿਆਦਾ ਨਹੀਂ ਦੇਖਣ ਨੂੰ ਮਿਲਿਆ, ਪਰ ਆਪਣੇ ਮਾਝੇ ਦੇ ਕਹਿੰਦੇ ਕਾਫੀ ਇਲਾਕੇ 'ਚ ਉਹਨੂੰ ਗੜੇਮਾਰੀ ਦੇਖਣ ਨੂੰ ਮਿਲੀ, ਉਹ ਵੀ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਦੱਸ ਦੇਵਾਂਗੇ। ਬਾਕੀ ਮਾਝੇ ਦੇ ਹੁਣ ਵੀ ਕਾਫੀ ਇਲਾਕੇ 'ਚ ਭਾਰੀ ਮੀਂਹ ਦੇਖ ਸਕਦੇ ਹੋ, ਇਹ ਪੂਰਾ ਕਾਫੀ ਜ਼ਿਆਦਾ ਭਾਰੀ ਮੀਂਹ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਮਾਝੇ ਦੇ ਭਾਗਾਂ ਵਿੱਚ ਹੀ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਵੀ ਗੱਲ ਕਰ ਲੈਂਦੇ ਹਾਂ। ਆਪਣੇ ਪੰਜਾਬ ਦੇ ਜੋ ਆਹ ਇਲਾਕੇ ਹੋ ਗਏ ਆ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਦੇ ਥੋੜ੍ਹੇ ਭਾਗ ਹੋ ਗਏ, ਇਹਨਾਂ ਵਿੱਚ ਜ਼ਿਆਦਾ ਮੀਂਹ ਦੇ ਆਸਾਰ ਹਨ। ਹੁਣ ਥੋੜ੍ਹੇ ਆਉਣ ਵਾਲੇ 1-2 ਘੰਟਿਆਂ ਤੋਂ ਬਾਅਦ ਸਾਰੇ ਪੰਜਾਬ ਨੂੰ ਬੱਦਲਵਾਈ ਸਾਫ਼ ਦੇਖਣ ਨੂੰ ਮਿਲੇਗੀ। ਟੁੱਟਵੀਂ ਬੱਦਲਵਾਈ ਦਾ ਹੁਣ ਪੂਰੀ ਰਾਤ ਲੱਗਾ ਹੀ ਰਹੂਗਾ, ਪਰ ਮੀਂਹ ਕਣੀ ਦੇ ਆਸਾਰ ਇਸ ਤੋਂ ਬਾਅਦ ਕੋਈ ਬਾਹਲੇ ਨਹੀਂ ਹੋਣਗੇ। ਆਪਣੇ 2-3 ਘੰਟੇ ਤੋਂ ਬਾਅਦ ਆਪਣੇ ਖਾਸ ਆਪਣੇ ਗੁਰਦਾਸਪੁਰ, ਹੁਸ਼ਿਆਰਪੁਰ ਦੇ ਭਾਗ ਹੋ ਗਏ, ਇਹਨਾਂ ਵਿੱਚ ਮੀਂਹ ਥੋੜ੍ਹਾ ਹੁਣ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ, ਜੋ ਜਿੱਦਾਂ ਦਾ ਰੇਨਫੋਲ ਡਾਟਾ ਸਾਡੇ ਸਾਹਮਣੇ ਆ ਰਿਹਾ, ਜਿਸ ਦਰਮਿਆਨ ਆਪਣੇ ਇਹਨਾਂ ਭਾਗ 'ਚ ਥੋੜ੍ਹੇ ਜਿਹੇ ਮੀਂਹ ਦੇ ਆਸਾਰ ਹਨ ਮਾਝੇ ਦੁਆਬੇ ਵਿੱਚ। ਬਾਕੀ ਮਾਲਵੇ ਦਾ ਭਾਗ ਜ਼ਿਆਦਾਤਰ ਹੁਣ ਠੀਕ ਠਾਕ ਹੀ ਦੇਖਣ ਨੂੰ ਮਿਲੂਗਾ, ਮਾੜੀ ਮੋਟੀ ਛਿੱਟ ਛੱਟਾਂ ਹੋ ਸਕਦੀਆਂ ਹਨ, ਬੂੰਦਾਬਾਂਦੀ ਹੋ ਸਕਦੀ ਹੈ। ਬਾਕੀ ਆਪਾਂ ਨੂੰ ਦੁਆਬੇ ਦੇ ਵੀ ਜ਼ਿਆਦਾਤਰ ਇਲਾਕੇ 'ਚ ਬੂੰਦਾਬਾਂਦੀ ਹੀ ਦੇਖਣ ਨੂੰ ਮਿਲੂਗੀ, ਮਾਝੇ ਜ਼ਿਆਦਾ ਇਲਾਕਿਆਂ 'ਚ ਆਪਾਂ ਨੂੰ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਅੱਜ ਵਿੱਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।